ਜੀ।
S S P Sangrur Sardar Sartaj Singh Chahal I P S ਦੇ ਹਦਾਇਤਾਂ ਦੇ ਮੁਤਾਬਕ ਇਹ ਜਿਹੜਾ ਸਪੈਸ਼ਲ ਇੱਕ ਅਭਿਆਨ ਚਲਾਇਆ ਗਿਆ ਹੈ, ਜਿਨ੍ਹਾਂ ਵਿੱਚ ਚੋਰੀਆਂ ਨੂੰ ਨੱਥ ਪਾਉਣ ਲਈ ਅਤੇ ਹੀਨੀਅਸ ਕ੍ਰਾਈਮ ਦੀਆਂ ਪੈਂਡਿੰਗ ਅਰੈਸਟਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਣ ਸੰਬੰਧੀ ਇੱਕ ਮੁਹਿੰਮ ਚਲਾਈ ਗਈ ਆ। ਉਸ ਦੇ ਅਧੀਨ ਇਹ ਦਸ ਤਰੀਕ ਨੂੰ ਇੱਕ ਵਿਅਕਤੀ, ਜਿਹਦਾ ਨਾਂ ਹਰਪ੍ਰੀਤ ਸਿੰਘ ਉਰਫ ਹੁਸ਼ਿਆਰ ਸਿੰਘ ਆ, ਇਹਨੇ ਇੱਕ ਡਿਲੀਵਰੀ ਬੁਆਏ ਨੂੰ ਲਹਿਰੇ ਬੁਲਾਇਆ ਅਤੇ ਆਪਣੇ ਸੱਤ ਸਾਥੀਆਂ ਦੇ ਨਾਲ ਰਲ ਕੇ ਉਹਨੂੰ ਰਸਤੇ 'ਚ ਰੋਕ ਕੇ ਉਹਦੇ ਕੋਲੋਂ ਚਾਰ ਪਾਰਸਲ ਖੋਹ ਲਏ ਅਤੇ ਉਹਦੀ ਜੇਬ ਵਿੱਚ ਨੌ ਹਜ਼ਾਰ ਦੇ ਕਰੀਬ ਰੁਪਈਆ ਸੀ ਅਤੇ ਉਹ ਵੀ ਖੋਹ ਲਏ। ਇਹਨਾਂ 'ਚੋਂ ਅਸੀਂ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਨੇ ਅਤੇ ਬਾਕੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ ਛੇਤੀ, ਅਤੇ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਅਤੇ ਉਮੀਦ ਹੈ ਸਾਨੂੰ ਹੋਰ ਵੀ ਕਈ ਵਾਰਦਾਤਾਂ ਇਹਨਾਂ ਤੋਂ ਟਰੇਸ ਹੋ ਸਕਦੀਆਂ ਨੇ। ਇਹ ਜਿਹੜੀ ਘਟਨਾ ਆ, ਇਹਦੇ ਵਿੱਚ ਸ਼ਹਿਰ ਦੇ ਵਿੱਚ ਕਾਫੀ ਚਰਚਾ ਸੀਗੀ, ਜੋ ਪੁਲਿਸ ਨੇ ਇਹ ਕੁਛ ਹੀ ਦਿਨਾਂ ਦੇ ਵਿੱਚ ਟਰੇਸ ਕਰ ਲਈ ਆ। ਇਸ ਤੋਂ ਇਲਾਵਾ ਇੱਕ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਦਾ ਸਮਾਨ ਚੋਰੀ ਹੋਇਆ ਸੀਗਾ, ਉਸ ਦੇ ਸੰਬੰਧ ਵਿੱਚ ਅਸੀਂ ਚੋਰ ਗ੍ਰਿਫਤਾਰ ਕਰ ਲਏ ਨੇ, ਜਿਨ੍ਹਾਂ ਨੂੰ ਪੁਲਿਸ ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਕੇ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ, ਅਤੇ ਇੱਕ ਪੀਓ ਚੋਟੀਆ ਚੌਂਕੀ ਇੰਚਾਰਜ ਨੇ ਗ੍ਰਿਫਤਾਰ ਕੀਤਾ ਹੈ, ਜੋ ਕਿ ਸਾਨੂੰ ਐਕਸਾਈਜ਼ ਦੇ ਮੁਕੱਦਮੇ ਵਿੱਚ ਕਾਫੀ ਦੇਰ ਤੋਂ ਵਾਂਟਡ ਸੀਗਾ। ਅਤੇ ਇਹ ਸਾਰੀਆਂ ਵਾਰਦਾਤਾਂ ਟਰੇਸ ਹੋਣ ਦੇ ਨਾਲ ਸ਼ਹਿਰ ਦੇ ਵਿੱਚ ਇੱਕ ਬਹੁਤ ਵਧੀਆ ਸ਼ਾਂਤੀ ਦਾ ਮਾਹੌਲ ਹੈ, ਲੋਕਾਂ ਦਾ ਪੁਲਿਸ 'ਤੇ ਭਰੋਸਾ ਬਹੁਤ ਵਧਿਆ ਹੈ, ਕਿਉਂਕਿ ਇਹ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਇਹ ਬਹੁਤ ਛੇਤੀ ਨਾਲ ਟਰੇਸ ਕੀਤੀਆਂ ਗਈਆਂ।
ਸਰ, ਕਿੰਨੇ ਅ, ਜਿਹੜੇ ਆਰੋਪੀ ਫੜੇ ਆ ਵੱਖ-ਵੱਖ ਮੁਕੱਦਮਿਆਂ 'ਚ?
ਇਹ ਸੱਤ ਆਰੋਪੀ ਫੜੇ ਨੇ ਅਸੀਂ, ਜਿਨ੍ਹਾਂ 'ਚੋਂ ਚਾਰ ਆਰੋਪੀ ਖੋਹ ਵਾਲੇ ਨੇ, ਦੋ ਆਰੋਪੀ ਜਿਹੜੇ ਤਿੰਨ ਸੌ ਸੱਤ ਵਿੱਚ ਹੀਨੀਅਸ ਕ੍ਰਾਈਮ ਸਾਨੂੰ ਵਾਂਟਡ ਸੀ ਅਤੇ ਇੱਕ ਪੀਓ।
ਸਰ, ਇਹ ਨਸ਼ੇ ਵਾਲੇ ਨੇ ਬੰਦੇ ਜਿਹੜੇ ਫੜੇ ਨੇ ਆਪਾਂ ਨੇ, ਇਹ ਨਸ਼ਾ ਕਰਦੇ ਨੇ, ਉਹਦੇ ਆਦੀ ਨੇ?
ਨਹੀਂ, ਹਜੇ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ, ਨਸ਼ੇ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ। ਇਹ ਸਾਰਾ ਜਿਹੜਾ ਪਲੈਨਡ ਕੰਮ ਸੀ ਇਹਨਾਂ ਦਾ।
ਸਰ, ਜਿਹੜੇ ਸਕੂਲਾਂ ਦੇ ਵਿੱਚ ਚੋਰੀ ਕਰਦੇ ਸੀ, ਉਹਨਾਂ ਨੇ ਕੋਈ ਬਰੇਟੇ ਤੋਂ ਵੀ ਚੋਰੀ ਕਰੀ ਹੈ, ਜਿਨ੍ਹਾਂ ਦੇ ਵਿੱਚ ਅ, ਜਿਹੜਾ ਹੌਜਰੀ ਦਾ ਸਮਾਨ ਜਿਹੜਾ ਮਿਲਿਆ?
ਹਾਂ, ਉਹਨਾਂ ਨੇ ਬਰੇਟੇ ਦੀ ਵੀ ਚੋਰੀ ਇੱਕ ਅਸੀਂ ਟਰੇਸ ਕਰਵਾਈ ਆ, ਉਹ ਬਰੇਟਾ ਪੁਲਿਸ ਨੂੰ ਦੱਸਤਾ ਆ। ਉਹਦੇ ਵਿੱਚ ਕਾਫੀ ਰੈਡੀਮੇਡ ਦਾ ਸਮਾਨ ਆ, ਬਿਆਸੀ ਟੀ ਸ਼ਰਟਾਂ, ਗਿਆਰਾਂ ਜੀਨਸ, ਛੱਬੀ ਲੋਅਰ, ਬਵੰਜਾ ਸ਼ਰਟਾਂ ਅਤੇ ਇੱਕ ਵੱਡੀ ਕੈਂਚੀ ਹੈ ਲੋਹੇ ਦੀ, ਕਟਰ ਜਿਹੜਾ, ਇਹ ਵੀ ਬਰਾਮਦ ਕੀਤਾ।
ਕੀ ਲੱਗਦਾ ਕਿ ਇਹਨਾਂ ਤੋਂ ਹੋਰ ਵੀ ਬਹੁਤ ਪੁੱਛ ਗਿੱਛ ਕਰਨ ਤੋਂ ਬਾਅਦ?
ਹਾਂ ਹਾਂ ਪੁਲਿਸ ਰਿਮਾਂਡ ਲਿਆ ਇਹਨਾਂ ਦਾ, ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਅਤੇ ਸਾਨੂੰ ਲਾ ਉਮੀਦ ਆ ਕਿ ਸਾਡੇ ਏਰੀਏ ਅਤੇ ਆਲੇ ਦੁਆਲੇ ਏਰੀਏ ਏਰੀਏ ਦੀਆਂ ਹੋਰ ਵੀ ਕਾਫੀ ਚੋਰੀਆਂ ਟਰੇਸ ਹੋਣਗੀਆਂ।
ਇਹਨਾਂ ਦੇ ਕੋਈ ਪਹਿਲਾਂ ਮੁਕੱਦਮੇ ਦਰਜ ਹੈ ਜੀ ਚੋਰੀ?
ਉਹਦੇ ਸੰਬੰਧੀ ਅਸੀਂ ਰਿਕਾਰਡ ਦੇਖ ਕੇ ਆਪਣਾ ਅਤੇ ਸਾਰੇ ਪੱਖਾਂ ਤੋਂ ਇਹਦੀ ਜਾਂਚ ਕਰਾਂਗੇ ਅਤੇ ਇਹਦੀ ਤਫਤੀਸ਼ ਬੜੀ ਡੂੰਘਾਈ ਨਾਲ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਚੋਰੀਆਂ ਨੂੰ ਨੱਥ ਪਾਈ ਜਾ ਸਕੇ।
ਸਰ, ਜਿਵੇਂ ਵਾਰਦਾਤਾਂ ਲਗਾਤਾਰ ਹੁੰਦੀਆਂ ਰਹਿੰਦੀਆਂ ਨੇਗੀਆਂ, ਜਾਂ ਮੋਟਰਸਾਈਕਲ ਚੋਰੀ ਜਾਂ ਮੋਬਾਇਲ ਖੋਹੇ ਜਾਂਦੇ।